ਜਦੋਂ ਉੱਥੋਂ ਜਗ੍ਹਾ ਪੱਟੀ ਗਈ ਤਾਂ ਉੱਥੋਂ ਸਾਨੂੰ ਉਹ ਟਰਾਲੀਆਂ ਦੇ ਤੂੜੀ ਵਾਲੇ ਜਾਲ ਪ੍ਰਾਪਤ ਹੋਏ ਆ, ਧਰਤੀ ਚੋਂ ਦੱਬੇ ਹੋਏ ਨਿਕਲੇ ਆ।
ਜੀ।
ਸਰਕਾਰੀ ਰਿਹਾਇਸ਼ ਆ ਈਓ ਸਾਹਿਬ ਦੀ, ਨਗਰ ਕੌਂਸਲ ਦੇ, ਤੇ ਉਹ ਸਰਕਾਰੀ ਜਗ੍ਹਾ ਦੇ ਵਿੱਚ ਹੀ ਚੋਰੀ ਹੋਇਆ ਸਮਾਨ ਦੇਖੋ ਦੱਬਿਆ ਗਿਆ।
ਹੂੰ।
ਕਿੱਡੀ ਵੱਡੀ ਇਹ ਸ਼ਰਮਨਾਕ ਗੱਲ ਹੈ ਕਿ ਜਿਹੜੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ, ਉਹਨਾਂ ਦਾ ਸਮਾਨ ਜਿਹੜਾ ਕਬਾੜੀਆਂ ਨੂੰ ਵੇਚਣ ਦੀ ਬਜਾਏ ਉਰਾਂ ਪਰਾਂ ਕਰਨ ਦੀ ਬਜਾਏ ਸਰਕਾਰੀ ਅਦਾਰੇ ਦੇ ਵਿੱਚ ਦੱਬਿਆ, ਕਿ ਇੱਥੇ ਸ਼ੱਕ ਨਹੀਂ ਹੋਣੀ। ਉੱਥੋਂ ਦਾ ਐਮਐਲਏ ਗੁਰਦੇਵ ਸਿੰਘ ਮਾਨ, ਦੇਵ ਮਾਨ ਦੇ ਨਾਲ ਮੌਜੂਦਾ ਸਰਕਾਰ ਦਾ ਹੱਥ ਇਹਦੇ ਉੱਤੇ ਮਤਲਬ ਛਾਇਆ ਕੀਤੀ ਹੋਈ ਹੈ, ਜਿਹੜਾ ਇਹੋ ਜਿਹੀਆਂ ਹਰਕਤਾਂ ਕਰ ਰਿਹਾ ਹੈ ਨਲਾਇਕ ਬੰਦਾ।
ਹੂੰ। ਜੀ।
ਜਿੰਨੀਆਂ ਟਰਾਲੀਆਂ ਸਾਡੀਆਂ ਹਲੇ ਗਾਇਬ ਨੇ, 8-10 ਟਰਾਲੀਆਂ ਸਾਡੀਆਂ ਹੋਰ ਗਾਇਬ ਨੇ, ਜਿਹੜੀਆਂ ਮਤਲਬ ਹਲੇ ਕਿਤੇ ਵੀ ਨਾ ਸਾਨੂੰ ਕਿਸੇ ਥਾਣੇ ਦੇ ਵਿੱਚੋਂ ਬਰਾਮਦ ਹੋਈਆਂ, ਨਾ ਕਿਸੇ ਪਾਸੋਂ ਹੋਰ ਮਿਲੀਆਂ।
ਹਾਂ।
ਲਗਭਗ ਸਾਨੂੰ ਸ਼ੱਕ ਹੈ ਵੀ ਉਹ ਟਰਾਲੀਆਂ ਸਾਡੀਆਂ ਨਾਭੇ ਦੇ ਵਿੱਚ ਹੀ ਇਹਨਾਂ ਵੱਲੋਂ ਹੀ ਚੋਰੀ ਕਰਕੇ ਖੁਰਦ-ਬੁਰਦ ਕੀਤੀਆਂ ਗਈਆਂ। ਪਹਿਲਾਂ ਗੁਰਲਾਲ ਘਨੌਰ ਨੇ ਟਰਾਲੀਆਂ ਚੋਰੀ ਕਰਾ ਕੇ ਆਪਦੇ ਬੰਦਿਆਂ ਨੂੰ ਸੌਂਪਿਆ, ਉਹ ਅਸੀਂ ਬਰਾਮਦ ਕਰਾਈਆਂ ਉੱਥੋਂ। ਉਹਨਾਂ ਦੇ ਰਿਸ਼ਤੇਦਾਰਾਂ ਦੇ, ਉਹਨਾਂ ਦੇ ਚਹੇਤਿਆਂ ਦੇ ਘਰੋਂ ਕੱਢੀਆਂ।
ਹੂੰ ਹੂੰ ਹੂੰ।
ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਨਹੀਂ, ਚੋਰਾਂ ਦੀ ਸਰਕਾਰ ਬਣੀ ਹੈ, ਟਰਾਲੀ ਚੋਰਾਂ ਦੀ। ਸਾਰਾ ਇਹਨਾਂ ਦੇ ਚੇਤਿਆਂ ਕੋਲੋਂ, ਚਾਹੇ ਨਗਰ ਕੌਂਸਲ ਦੇ ਪ੍ਰਧਾਨ ਹੈ, ਚਾਹੇ ਮਾਰਕੀਟ ਕਮੇਟੀਆਂ ਦੇ ਹੈ, ਚਾਹੇ ਪ੍ਰਸ਼ਾਸਨ ਨੇ ਮਿਲੀ ਭੁਗਤ ਨਾਲ ਕਰਾਤਾ, ਚਾਹੇ ਇਹਨਾਂ ਦੇ ਐਮਐਲਏ, ਚਾਹੇ ਚੇਅਰਮੈਨ, ਜੋ ਵੀ ਮਿਲਣਾ ਸਾਰਾ ਆਮ ਆਦਮੀ ਦੇ ਵਰਕਰਾਂ ਕੋਲੋਂ ਹੀ ਹੈ।
ਸ਼ੰਭੂ ਬਾਰਡਰ ਤੋਂ ਚੋਰੀ ਹੋਈਆਂ ਟਰਾਲੀਆਂ ਦਾ ਮਸਲਾ ਹਾਲੇ ਤੱਕ ਜਿਉਂ ਦਾ ਤਿਉਂ ਹੈ। ਕਿਸਾਨ ਜਥੇਬੰਦੀ ਲੌਂਗੋਵਾਲ ਦੇ ਵੱਲੋਂ ਜਿਹੜਾ ਹੈਗਾ ਉਹ ਸਮੇਂ-ਸਮੇਂ ਤੇ ਇਸ ਚੀਜ਼ ਨੂੰ ਜਿਹੜਾ ਉਭਾਰਿਆ ਜਾਂਦਾ ਆ। ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਵੀ ਕੀਤਾ ਗਿਆ, ਪਿਛਲੇ ਦਿਨਾਂ ਦੇ ਵਿੱਚ ਧਰਨਾ ਜਿਹੜਾ ਉਹ ਵੀ ਲਾਇਆ ਗਿਆ ਨਾਭੇ ਦੇ ਵਿੱਚ। ਤੇ ਅੱਜ ਕੁਝ ਟਰਾਲੀਆਂ ਦਾ ਸਮਾਨ ਜਿਹੜਾ ਇੱਕ ਸਰਕਾਰੀ ਕੋਠੀ ਤੋਂ ਮਿਲਦਾ ਹੈ, ਇਹ ਵੱਡੇ ਸਵਾਲੀਆ ਚਿੰਨ੍ਹ ਜਿਹੜੇ ਆ ਉਹ ਖੜੇ ਕਰਦਾ ਹੈ ਸਰਕਾਰੀ ਤੰਤਰ ਦੇ ਉੱਪਰ। ਇਸ ਦੇ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਕਿਸਾਨ ਆਗੂ ਮਨਜੀਤ ਸਿੰਘ ਹੋਣਗੇ। ਮਨਜੀਤ ਸਿੰਘ ਜੀ, ਮੈਨੂੰ ਜਾਣਕਾਰੀ ਦਿਓ ਕਦੋਂ ਤੋਂ ਹੁਣ ਮੋਰਚਾ ਤੁਸੀਂ ਲਾਇਆ ਸੀ, ਕਿਉਂਕਿ ਇੱਕ ਦਿਨ ਪਹਿਲਾਂ ਵੀ ਜਿਹੜੇ ਹੈਗੇ ਨੇ ਉਹ ਟਰਾਲੀਆਂ ਦਾ ਕੁਝ ਸਮਾਨ ਜਿਹੜਾ ਉਹ ਮਿਲਦਾ ਆ, ਤੇ ਹੁਣ ਇਹ ਕਦੋਂ ਤੁਸੀਂ ਮੋਰਚਾ ਲਾਇਆ, ਹੁਣ ਕੀ ਪੂਰਾ ਸੀਨ ਹੈ?
ਇਹ ਜੀ ਜਿਹੜਾ ਆਪਣਾ 19 ਮਾਰਚ ਨੂੰ ਸਰਕਾਰ ਨੇ ਜ਼ਬਰ ਦੇ ਨਾਲ ਮੋਰਚਾ ਸ਼ੰਭੂ ਤੇ ਖਨੌਰੀ ਤੋਂ ਉਠਾਇਆ ਗਿਆ ਸੀਗਾ, ਨਾਭਾ ਦੇ ਵਿੱਚੋਂ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਤੇ ਉਹਨਾਂ ਦਾ ਇੱਕ ਪਤੀ ਸੀਗਾ ਪੰਕਜ ਪੱਪੂ, ਇੱਥੋਂ ਨਗਰ ਕੌਂਸਲ ਦੇ ਟਰੈਕਟਰ ਜਾਂਦੇ ਆ ਸ਼ੰਭੂ ਬਾਰਡਰ ਤੇ, ਉੱਥੋਂ ਟਰਾਲੀਆਂ ਚੋਰੀ ਕਰਕੇ ਲੈ ਕੇ ਆਉਂਦੇ ਆ, ਜਿਹੜੀਆਂ ਦੇ ਵਿੱਚ ਕਿਸਾਨਾਂ ਦਾ ਰੋਜ਼ ਦਾ ਵਰਤਣ ਵਾਲਾ ਗੈਸ ਸਿਲੰਡਰ, ਜਾਣੀ ਫਰਿੱਜ, ਏਸੀ, ਰੋਜ਼ ਦੀਆਂ ਲੋੜੀਂਦੀਆਂ ਵਰਤੋਂ ਵਾਲਾ ਰਾਸ਼ਨ ਪਾਣੀ ਸੀਗਾ। ਉਹ ਟਰਾਲੀਆਂ ਭਰੀਆਂ ਹੋਈਆਂ ਸਮਾਨ ਦੀਆਂ ਨਾਭੇ ਚ ਆਉਂਦੀਆਂ, ਤੇ ਦੋ ਟਰਾਲੀਆਂ ਤਾਂ ਲਗਭਗ ਪੱਕੀ ਤੈਅ ਹੋ ਗਈਆਂ ਸੀਗੀਆਂ, ਤੇ ਉਸ ਤੋਂ ਬਾਅਦ ਇੱਕ ਟਰਾਲੀ ਹੋਰ ਪ੍ਰਾਪਤ ਹੋਈ ਹੈ। ਜਿਹੜੀਆਂ ਉਹ ਟਰਾਲੀਆਂ ਦਾ ਪਹਿਲਾਂ ਸਮਾਨ ਮਿਲਿਆ ਸਾਨੂੰ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ, ਉਹਨਾਂ ਦੇ ਰਿੰਬ, ਟਾਇਰ ਹਿੱਸਾ ਤੇ ਲਿਫਟ ਵਾਲੇ ਜੈਕ, ਪੈਪ, ਡਈਆਂ, ਜਿਨ੍ਹਾਂ ਨੂੰ ਘੋੜੀਆਂ ਕਹਿ ਲੈਣਾ, ਟਰਾਲੀਆਂ, ਜਾਣੀ ਉਹ ਦੋ ਟਰਾਲੀਆਂ ਦਾ ਸਮਾਨ ਸਾਨੂੰ ਜਦੋਂ ਪ੍ਰਾਪਤ ਹੋਇਆ, ਉਸ ਤੋਂ ਬਾਅਦ ਪੱਪੂ ਤੇ ਪੰਕਜ ਪੱਪੂ ਤੇ ਕਾਰਵਾਈ ਹੋ ਗਈ, FRI ਦਰਜ ਹੋ ਗਈ ਤੇ ਉਹ ਕਾਰਵਾਈ ਚੱਲੀ ਗਈ।
ਜੀ।
ਉਸ ਤੋਂ ਬਾਅਦ ਅਸੀਂ ਆਪਣੀ ਜਥੇਬੰਦੀ ਵੱਲੋਂ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜ਼ਿੰਮੇਵਾਰ ਵਿਅਕਤੀਆਂ ਦੀ ਸਾਡੇ ਜਥੇਬੰਦੀ ਦੇ ਆਗੂਆਂ ਦੀ ਡਿਊਟੀ ਲਾਈ, ਕਿਉਂਕਿ ਸ਼ੱਕ ਸੀਗਾ ਕਿ ਹੋਰ ਵੱਡੀ ਪੱਧਰ ਤੇ ਸਮਾਨ ਇੱਥੇ ਜਿਹੜਾ ਆਇਆ ਸ਼ੰਭੂ ਬਾਰਡਰ ਤੋਂ ਉਹ ਲੁਕਿਆ ਹੋਇਆ, ਲੁਕਾਇਆ ਹੋਇਆ, ਜਣੀ ਇਹਨਾਂ ਨੇ ਕਿਤੇ ਉਰਾਂ ਪਰਾਂ ਕੀਤਾ ਹੋਇਆ।
ਹੂੰ ਜੀ
ਸਾਡੀ ਉਸ ਇਨਵੈਸਟੀਗੇਸ਼ਨ ਦੇ ਵਿੱਚ ਤੇ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਇਹ ਜਾਣਕਾਰੀ ਮਿਲਦੀ ਰਹੀ ਵਾਰ-ਵਾਰ, ਤੇ ਅਸੀਂ ਪ੍ਰੋਪਰ ਜਾਣਕਾਰੀ ਇਕੱਠੀ ਕਰਦੇ ਕਰਦੇ ਕਿ ਇੱਕ ਟਰਾਲੀਆਂ ਦਾ ਸਮਾਨ ਜਿਹੜੇ ਵਿੱਢ ਹੈ ਤੇ ਨਾਲ ਹੋਰ ਸਮਾਨ ਹੈ ਜਿਹੜਾ ਉਹ ਹਿੱਸੇ ਮਿਲੇ ਤੇ ਉਹਨਾਂ ਦੇ ਬਕਸੇ ਟਰਾਲੀਆਂ ਦੇ ਤਾਂ ਵੱਢ ਵੁੱਢ ਕੇ ਇਹਨਾਂ ਨੇ ਖੁਰਦ-ਬੁਰਦ ਵੇਚ ਬੂਚਤੇ ਸੀਗੇ।
ਜੀ
ਤੇ ਉਸ ਤੋਂ ਬਾਅਦ ਵੀ ਜਿਹੜਾ ਟਰਾਲੀਆਂ ਦਾ ਹੋਰ ਬਚਦਾ ਸਮਾਨ ਹੈ, ਵਿੱਢ ਹੈ, ਜਿਹੜੇ ਤੂੜੀ ਵਾਲੇ ਜਾਲ ਲੱਗੇ ਹੁੰਦੇ ਆ ਆਪਣੇ ਉੱਤੇ, ਵੀ ਉਹ ਸਮਾਨ ਨਗਰ ਕੌਂਸਲ ਜਿਹੜੀ ਈਓ ਨੂੰ ਸਰਕਾਰੀ ਕੋਠੀ ਅਲਾਟ ਹੋਈ ਹੁੰਦੀ ਆ ਉਹਦੇ ਵਿੱਚ ਦੱਬਿਆ ਗਿਆ। ਉਹ ਜਦੋਂ ਪਹਿਲਾਂ ਵਾਲਾ ਮਸਲਾ ਸੀ ਉਦੋਂ 3-4 ਦਿਨ ਬਾਅਦ ਇਹ ਸਮਾਨ ਉੱਥੋਂ ਖੁਰਦ-ਬੁਰਦ ਕਰਕੇ ਜਣੀ ਧਰਤੀ ਦੇ ਵਿੱਚ ਟੋਆ ਪੱਟ ਕੇ ਦੱਬਿਆ ਗਿਆ। ਚਲੋ ਅਸੀਂ ਉਹਦੀ ਪੂਰੀ ਜਾਣਕਾਰੀ ਹਾਸਲ ਕਰਦੇ ਰਹੇ ਕਿ ਚਲੋ ਕਿਸੇ ਤਰ੍ਹਾਂ ਦੀ ਐਵੇਂ ਹਨਾ ਕੋਈ ਗੱਲਬਾਤ ਨਾ ਕੱਚੀ ਨਾ ਹੋਵੇ, ਵੀ ਪ੍ਰੋਪਰ ਪੱਕੀ ਜਾਣਕਾਰੀ ਹੋਵੇ, ਫਿਰ ਅਸੀਂ ਇਹਨੂੰ ਅੱਗੇ ਵਧਾਈਏ। ਤੇ ਉਹ ਜਦੋਂ ਸਾਡੀ ਐਨ ਪੂਰੀ ਤਸੱਲੀ ਹੋ ਗਈ, ਸਾਡਾ ਭਰੋਸਾ ਵੱਜ ਗਿਆ ਵੀ ਵਾਕਈ ਸਮਾਨ ਇੱਥੇ ਹੈਗਾ, ਤਾਂ ਫਿਰ ਅਸੀਂ ਕੱਲ੍ਹ ਉਹ ਮੋਰਚਾ ਸ਼ੁਰੂ ਕੀਤਾ। ਅਸੀਂ ਉਹਦੇ ਸੰਬੰਧ 'ਚ ਮੋਰਚੇ ਵੱਲੋਂ SSP ਸਾਹਿਬ ਪਟਿਆਲਾ ਨੂੰ ਮਿਲੇ, ਉਹਨਾਂ ਤੋਂ ਮੰਗ ਕੀਤੀ ਕਿ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ। CIA incharge ਕੋਲੇ ਉਹ ਪਹਿਲਾਂ ਤੋਂ ਕੇਸ ਦੀ ਇਨਕੁਆਇਰੀ ਚੱਲ ਰਹੀ ਹੈ, ਇਸ ਦੀ ਜਿਹੜਾ FRI ਹੋਈ ਹੈ ਪਹਿਲਾਂ, ਤੇ ਵੀ ਉਹ ਪ੍ਰੋਟੈਕਸ਼ਨ ਦਿਓ ਤੇ ਅਸੀਂ ਉਹ ਤੁਹਾਨੂੰ ਸਮਾਨ ਜਿਹੜਾ ਹੋਰ ਹੈਗਾ ਉਹ ਬਰਾਮਦ ਕਰਵਾਉਣਾ ਹੈ। ਚਲੋ 1-2 ਦਿਨ ਲੰਘੇ, ਬਿਜੀ ਸੀਗੇ, ਤੇ ਉਸ ਤੋਂ ਬਾਅਦ ਕੱਲ ਸਾਨੂੰ ਉਹ ਪ੍ਰੋਟੈਕਸ਼ਨ CIA incharge Jaswinder Singh ਸੀਗੇ ਸ਼ਾਇਦ, ਤੇ ਨਾਲ ਉਹਨਾਂ ਨੇ ਆਪਣੀ ਫੋਰਸ ਲੈ ਕੇ ਕੱਲ ਆਏ।
ਜੀ
ਉਹ ਕੱਲ ਆਪਣੀ ਕਾਨੂੰਨੀ ਕਾਰਵਾਈ ਦੇ ਮੁਤਾਬਕ ਉਹ ਕਰਦੇ ਰਹੇ ਕਿ SDM ਸਾਹਿਬ ਤੋਂ ਮਨਜ਼ੂਰੀ ਚਾਹੀਦੀ ਹੈ। ਕੱਲ ਟਾਲ ਮਟੋਲ ਜਿਹੀ ਹੋਇਆ ਜਣੀ। ਅੱਜ ਅਸੀਂ ਹੋਰ ਸੰਘਰਸ਼ ਨੂੰ ਤਿੱਖਾ ਕੀਤਾ ਤੇ ਅੱਜ ਪ੍ਰਸ਼ਾਸਨ ਤੇ ਦਬਾਅ ਦੇ ਮੁਤਾਬਕ ਉਹ JCB ਵੀ ਭੇਜੀ ਗਈ ਤੇ CI incharge staff ਤਹਿਸੀਲਦਾਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਦੋਂ ਉੱਥੋਂ ਜਗ੍ਹਾ ਪੱਟੀ ਗਈ ਤਾਂ ਉੱਥੋਂ ਸਾਨੂੰ ਉਹ ਟਰਾਲੀਆਂ ਦੇ ਤੂੜੀ ਵਾਲੇ ਜਾਲ ਪ੍ਰਾਪਤ ਹੋਏ ਆ, ਧਰਤੀ ਚੋਂ ਦੱਬੇ ਹੋਏ ਨਿਕਲੇ ਆ। ਸਰਕਾਰੀ ਰਿਹਾਇਸ਼ ਆ ਈਓ ਸਾਹਿਬ ਦੀ, ਨਗਰ ਕੌਂਸਲ ਦੇ ਸਰਕਾਰੀ ਜਗ੍ਹਾ ਦੇ ਵਿੱਚ ਹੀ ਚੋਰੀ ਹੋਇਆ ਸਮਾਨ ਦੇਖੋ ਦੱਬਿਆ ਗਿਆ। ਕਿੱਡੀ ਵੱਡੀ ਇਹ ਸ਼ਰਮਨਾਕ ਗੱਲ ਹੈ ਕਿ ਜਿਹੜੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਹੋਈਆਂ ਉਹਨਾਂ ਦਾ ਸਮਾਨ ਜਿਹੜਾ ਕਬਾੜੀਆਂ ਨੂੰ ਵੇਚਣ ਦੀ ਬਜਾਏ ਉਰਾਂ ਪਰਾਂ ਕਰਨ ਦੀ ਬਜਾਏ ਸਰਕਾਰੀ ਅਦਾਰੇ ਦੇ ਵਿੱਚ ਦੱਬਿਆ, ਕਿ ਇੱਥੇ ਸ਼ੱਕ ਨਹੀਂ ਹੋਣੀ। ਇੱਕ ਲੋਕ ਜੇ ਪੱਪੂ ਪੰਕਜ ਦੇ ਘਰ ਵਾਲੀ ਸੁਜਾਤਾ ਚਾਵਲਾ ਨਗਰ ਕੌਂਸਲ ਦੀ ਪ੍ਰਧਾਨ ਬਣੀ ਹੈ, ਤਾਂ ਲੋਕ ਕਿਸੇ ਆਸਾਂ ਦੇ ਨਾਲ ਹੀ ਇਹਨਾਂ ਲੋਕਾਂ ਨੂੰ ਚੁਣਦੇ ਆ ਕਿ ਸਾਡੇ ਸ਼ਹਿਰ ਦਾ ਵਿਕਾਸ ਹੋਵੇ, ਸਾਨੂੰ ਉਹਨਾਂ ਤੋਂ ਉਮੀਦਾਂ ਹੈ। ਮਤਲਬ ਉਹ ਕਰਕੇ ਚੋਰੀਆਂ ਸਮਾਨ ਉੱਥੇ ਖੁਰਦ-ਬੁਰਦ ਕਰਨ।
ਜੀ
ਇਹਦੇ ਵਿੱਚ ਜੇ ਕਹੀਏ ਇਕੱਲਾ ਪੱਪੂ ਨਹੀਂ ਦੋਸ਼ੀ ਹੈਗਾ, ਇਹਦੇ ਨਾਲ ਇੱਥੋਂ ਦਾ MLA Gurdev Singh ਮਾਨ, ਦੇਵ ਮਾਨ ਤੇ ਨਾਲ ਮੌਜੂਦਾ ਸਰਕਾਰ ਦਾ ਹੱਥ ਇਹਦੇ ਉੱਤੇ ਮਤਲਬ ਛਾਇਆ ਕੀਤੀ ਹੋਈ ਹੈ, ਜਿਹੜਾ ਇਹੋ ਜਿਹੀਆਂ ਹਰਕਤਾਂ ਕਰ ਰਿਹਾ ਹੈ।
ਹੂੰ ਜੀ
ਨਲਾਇਕ ਬੰਦਾ, ਗੁੰਡਾ ਅਨਸਰ ਹੈ ਇਹ, ਮਤਲਬ ਚੋਰ ਬੰਦਾ ਹੈ, ਇਹ ਕੁਰਸੀ ਤੇ ਬਿਠਾ ਰੱਖਿਆ ਤੇ ਈਓ ਸਾਹਿਬ ਦੀ ਹਾਜ਼ਰੀ ਦੇ ਵਿੱਚ ਰਾਤ ਨੂੰ ਸਮਾਨ ਦੱਬਿਆ ਜਾਂਦਾ।
ਜੀ।
ਦੇਖੋ ਕਿੱਡੀਆਂ ਵੱਡੀਆਂ ਇਹ ਸਾਰੀਆਂ ਨਲਾਇਕੀਆਂ ਕਹਿ ਦਈਏ ਬਾਈ ਜੀ ਇਹਨਾਂ ਨੂੰ।
ਇਸ ਚੀਜ਼ ਦਾ ਵੀ ਪਤਾ ਲੱਗਿਆ ਤੁਹਾਨੂੰ ਕਿ ਸਮਾਨ ਜੋ ਹੁਣ ਨਿਕਲਿਆ ਇਹ ਦੱਬਿਆ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਦੱਬੇ ਨੂੰ, ਕਦੋਂ ਦੱਬਿਆ ਗਿਆ ਸੀ ਇਹ ਸਮਾਨ?
ਇਹ ਲਗਭਗ ਜਦੋਂ ਪਹਿਲਾਂ ਅਸੀਂ ਟਰਾਲੀਆਂ ਦਾ ਸਮਾਨ ਬਰਾਮਦ ਕੀਤਾ ਇਹਦੀ ਵਰਕਸ਼ਾਪ ਦੇ ਵਿੱਚੋਂ, ਉਦੋਂ ਲਗਭਗ ਜਦੋਂ FRI ਹੋਈ ਹੈ 3-4 ਦਿਨ ਦੇ ਬਾਅਦ ਲਗਭਗ 2 ਕੁ ਮਹੀਨਿਆਂ ਦਾ ਗੇੜ ਹੋ ਗਿਆ।
ਹੂੰ
ਜਦੋਂ ਪਹਿਲਾਂ ਮੋਰਚਾ ਲਾਇਆ ਹੈਗਾ ਉਹ 2 ਕੁ ਮਹੀਨਿਆਂ ਤੋਂ ਇਹ ਸਮਾਨ ਇੱਥੇ ਦੱਬਿਆ ਸੀਗਾ।
ਹੂੰ ਹੂੰ
ਉਹ ਹੌਲੀ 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 ਇਨਕੁਆਰੀ ਦੇ ਵਿੱਚੋਂ ਸਾਡੇ ਕੋਲੇ ਖਬਰ ਇਹ 15 ਕੁ ਦਿਨ ਪਹਿਲਾਂ ਪਹੁੰਚੀ ਹੈ।
ਕਿੰਨੀਆਂ ਟਰਾਲੀਆਂ ਦਾ ਸਮਾਨ ਪ੍ਰਧਾਨ ਜੀ ਜਿਹੜਾ ਹੁਣ ਮਿਲਿਆ?
ਅੱਜ ਜਿਹੜਾ ਹੈਗਾ ਸੀ ਇਹ ਦੋ ਟਰਾਲੀਆਂ ਦੇ ਲਗਭਗ ਸਮਾਨ ਹੈਗਾ ਜਿਹੜੇ ਤੂੜੀ ਵਾਲੇ ਬੈੱਡ ਉੱਪਰ ਲਾਏ ਹੋਏ ਸੀ, ਤੋੜ ਤਾੜ ਕੇ ਦੱਬੇ ਹੋਏ ਸੀਗੇ।
ਜੀ।
ਉਹਨਾਂ ਦੇ ਵਿੱਚ ਉਹ ਪੂਰਾ ਪ੍ਰੋਪਰ ਜਿਹੜੀਆਂ ਟਰਾਲੀਆਂ ਜਾਣੀ ਵੱਢ ਕੇ ਵੇਚੀਆਂ ਗਈਆਂ ਨੇ, ਜਿਹੜੀਆਂ ਦਾ ਪਹਿਲਾਂ ਪ੍ਰਾਪਤ ਹੋਇਆ, ਇਹ ਉਹਨਾਂ ਟਰਾਲੀਆਂ ਦਾ ਹੀ ਸਮਾਨ ਜਾਪਦਾ ਸਾਨੂੰ।
ਹੂੰ।
ਹਾਂਜੀ।
ਅੱਛਾ, ਇਹ ਫਿਰ ਇਸ ਚੀਜ਼ ਦਾ ਜਵਾਬ ਈਓ ਸਾਹਿਬ ਤੋਂ ਲੈਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇੱਕ ਸਰਕਾਰੀ, ਪਹਿਲੀ ਗੱਲ ਤਾਂ ਇੱਕ ਸਰਕਾਰੀ ਕੋਠੀ ਦੇ ਵਿੱਚੋਂ ਸਮਾਨ ਮਿਲਣਾ ਇਹੀ ਬਹੁਤ ਵੱਡੇ ਸਵਾਲੀਆ ਚਿੰਨ੍ਹ ਜਿਹੜਾ ਉਹ ਖੜ੍ਹੇ ਕਰਦਾ ਹੈ। ਫਿਰ ਈਓ ਦੀ ਕੋਠੀ ਦੇ ਵਿੱਚੋਂ ਸਮਾਨ ਮਿਲਣਾ, ਕਿਉਂਕਿ ਕੋਈ ਬਹੁਤਾ ਕਰੋੜਾਂ ਦਾ ਸਮਾਨ ਤਾਂ ਇਹ ਹੈ ਨਹੀਂ ਆ, ਪਰ ਚਾਹੇ ਕੁਛ ਪੈਸਿਆਂ ਦਾ, ਚਾਹੇ ਕੁਛ ਲੱਖਾਂ ਦਾ ਸਮਾਨ ਹੈ, ਪਰ ਫਿਰ ਵੀ ਇੱਕ ਸਰਕਾਰੀ ਅਧਿਕਾਰੀ ਦੀ ਕੋਠੀ ਦੇ ਵਿੱਚੋਂ ਮਿਲਣਾ, ਇਹਦਾ ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਉਹ ਸਭ ਤੋਂ ਕਿ ਭਾਈ ਜਵਾਬ ਦਿਓ ਇਹਦਾ, ਤੁਹਾਡੀ ਕੋਠੀ ਸਮਾਨ ਕਿਵੇਂ ਆ ਗਿਆ ਤੁਹਾਡੀ ਇਜਾਜ਼ਤ ਤੋਂ ਬਿਨਾਂ?
ਹਾਂ, ਸਾਡੀ ਟੀਮ ਨੇ ਕੱਲ੍ਹ ਜਣੀ ਉਹ ਜਦੋਂ ਈਓ ਸਾਹਿਬ ਨਾਲ ਗੱਲਬਾਤ ਕੀਤੀ ਹੈ, ਉਹ ਕਹਿੰਦੇ ਜੀ ਮੈਂ ਇੱਥੇ ਰਹਿੰਦਾ ਨਹੀਂ ਹੈਗਾ, ਮੇਰੀ ਰਿਹਾਇਸ਼ ਨੇੜੇ ਆ, ਉਹ ਹੈਂਡੀਕੈਪਟ ਹੈਗਾ ਈਓ ਸਾਹਿਬ, ਵੀ ਮੈਂ ਉੱਥੇ ਰਹਿਣਾ।
ਹੂੰ ਹੂੰ।
ਵੀ ਕਮ ਸੇ ਕਮ ਜਦੋਂ ਸੋਨੂੰ ਅਲਾਟ ਕੋਠੀ ਹੋਈ ਹੈ, ਜ਼ਿੰਮੇਵਾਰੀ ਤਾਂ ਤੁਹਾਡੀ ਬਣਦੀ ਹੈ ਨਾ ਉਹਦੀ ਦੇਖਭਾਲ ਕਰਨ ਦੀ ਵੀ ਸਾਡੇ ਇੱਥੇ ਰਿਹਾਇਸ਼ ਦੇ ਵਿੱਚ ਕੀ ਹੋ ਰਿਹਾ, ਜਾਂ ਕੋਈ ਉੱਥੇ ਹੋਰ ਕਿਸੇ ਨੂੰ ਤੁਸੀਂ ਉਹ ਜ਼ਿੰਮੇਵਾਰੀ ਸੌਂਪੀ ਹੋਈ ਹੈ।
ਬਿਲਕੁਲ। ਹਾਂ।
ਮਤਲਬ ਤੁਹਾਡੀਆਂ ਮੌਜੂਦਗੀਆਂ ਦੇ ਵਿੱਚ ਇੱਕ ਹੋਰ ਦੇਖੋ, ਪੰਕਜ ਪੱਪੂ ਨਾ ਐਮਸੀ ਹੈ ਮੌਕੇ ਦਾ ਪ੍ਰਧਾਨ, ਉਹਦੇ ਘਰ ਵਾਲੀ ਹੈ, ਉਹਨੂੰ ਨਗਰ ਕੌਂਸਲ ਦੇ ਵਿੱਚ ਇੱਕ ਦਫ਼ਤਰ ਦਿੱਤਾ ਹੋਇਆ, ਉੱਥੇ ਆ ਕੇ ਬਹਿੰਦਾ ਉਹ, ਜਾਣੀ ਵਰਕਸ਼ਾਪ ਦਾ ਜਿੰਨਾ ਟਰੈਕਟਰਾਂ ਦਾ ਹੋਰ ਕੋਈ ਮਾੜਾ ਮੋਟਾ ਕੰਮ ਹੈ, ਉਹਦੇ ਆਧਾਰ ਤੇ ਉਹਨੂੰ ਇੱਕ ਵੱਡਾ ਪੱਧਰ ਤੇ ਉੱਥੇ ਜ਼ਿੰਮੇਵਾਰੀ ਦੇ ਕੇ ਬਿਠਾਇਆ ਹੋਇਆ, ਜਿੱਥੇ ਨਗਰ ਕੌਂਸਲ ਦੇ ਹੋਰ ਐਮਸੀ ਪ੍ਰਧਾਨ ਨੇ ਗੱਲਬਾਤ ਕਰਨੀ ਹੁੰਦੀ, ਉੱਥੇ ਉਹ ਮੋਹਰੀ ਬਣਾਇਆ ਹੋਇਆ ਸਰਕਾਰ ਦਾ।
ਜੀ। ਹੂੰ ਹੂੰ ਹੂੰ। ਅੱਛਾ, ਇਹ ਦੱਸਿਓ ਵੀ ਹੁਣ ਤੱਕ ਕਿੰਨਾ ਜਿਹੜੀਆਂ ਟਰਾਲੀਆਂ ਦਾ ਹਾਲੇ ਸਮਾਨ, ਜਿਵੇਂ ਤੁਸੀਂ ਕਿਹਾ ਕੁਛ ਟਰਾਲੀਆਂ ਦਾ ਸਮਾਨ ਮਿਲਿਆ, ਕੁਛ ਟਰਾਲੀਆਂ ਦਾ ਕੁਛ ਸਮਾਨ ਮਿਲਿਆ, ਕੋਈ ਖੁਰਦ-ਬੁਰਦ ਹੋ ਗਿਆ, ਹੁਣ ਕੁਛ ਟਰਾਲੀਆਂ ਦਾ ਸਮਾਨ ਹੁਣ ਮਿਲਿਆ, ਕਿੰਨੀਆਂ ਟਰਾਲੀਆਂ ਦਾ ਸਮਾਨ ਜਿਹੜਾ ਹਾਲੇ ਹੋਰ ਬਰਾਮਦ ਹੋਣਾ ਬਾਕੀ ਹੈ, ਜੇ ਕਿੰਨੀਆਂ ਟਰਾਲੀਆਂ ਹਾਲੇ ਹੋਰ ਬਰਾਮਦ ਹੋਣੀਆਂ ਬਾਕੀ ਨੇ ਜਿਨ੍ਹਾਂ ਦਾ ਹਾਲੇ ਪਤਾ ਹੀ ਨਹੀਂ ਲੱਗਿਆ ਸਮਾਨ ਕਿੱਥੇ ਹੈ ਕਿੱਥੇ ਨਹੀਂ ਹੈ ਵੀ ਜਾਂ ਨਹੀਂ ਹੈ?
ਇਸ ਸਮੇਂ ਹਾਂਜੀ ਹਾਂਜੀ ਹਾਂਜੀ। ਦੇਖੋ, ਜੇ ਇਸ ਗੱਲ ਦੇ ਵਿੱਚ ਇਹ ਹੈ ਕਿ ਜਦੋਂ ਸਾਨੂੰ ਦੋ ਟਰਾਲੀਆਂ ਦੀ ਪਹਿਲਾਂ ਸਮਾਨ ਦੀ ਇਨਕੁਆਇਰੀ ਕੀਤੀ ਹੈ ਮਿਲਿਆ, ਉਸ ਤੋਂ 2-4 ਦਿਨ ਬਾਅਦ ਇੱਕ ਟਰਾਲੀ ਲਾਵਾਰਸ ਕਿਸੇ ਖੇਤਾਂ ਦੇ ਵਿੱਚ ਛੱਡੀ ਗਈ ਰਾਤ ਨੂੰ, ਯਾਨੀ ਉਹ ਟਰਾਲੀ ਪ੍ਰਾਪਤ ਹੋਈ ਤੇ ਉਹ ਥਾਣੇ ਦੇ ਵਿੱਚ ਮਤਲਬ ਪੁਲਿਸ ਦੀ ਮੌਜੂਦਗੀ ਦੇ ਵਿੱਚ ਉਹ ਉਹਨਾਂ ਨੂੰ ਸਪੁਰਦ ਕਰਾ ਦਿੱਤੀ ਗਈ ਕਿ ਉਹ ਟਰਾਲੀ ਦੀ ਹਲੇ ਇਨਕੁਆਇਰੀ ਇਨਵੈਸਟੀਗੇਸ਼ਨ ਚੱਲ ਰਹੀ ਵੀ ਕਿੱਥੋਂ ਆਈ, ਕੌਣ ਖੜਾ ਕੇ ਗਿਆ।
ਹੂੰ ਹੂੰ
ਜਾਣੀ ਜਦੋਂ ਇਹ ਸਵਾਲੀਆ ਚਿੰਨ੍ਹ ਤਾਂ ਉੱਧਰ ਹੀ ਖੜਾ ਹੁੰਦਾ ਕਿ ਜਦੋਂ ਉਹਨਾਂ ਨੇ ਟਰਾਲੀ ਚੋਰੀ ਕੀਤੀ ਤੇ ਉਹ ਵੀ ਉੱਧਰੋਂ ਹੀ ਆਈ ਹੈ। ਅਗਲੀ ਗੱਲ, ਜਿਹੜਾ ਹੋਰ ਹੈਗਾ ਸਮਾਨ, ਘੱਟੋ ਘੱਟ ਸਾਨੂੰ ਇਹ ਸ਼ੱਕ ਹੈ ਵੀ ਜਿੰਨੀਆਂ ਟਰਾਲੀਆਂ ਸਾਡੀਆਂ ਹਲੇ ਗਾਇਬ ਨੇ, 8-10 ਟਰਾਲੀਆਂ ਸਾਡੀਆਂ ਹੋਰ ਗਾਇਬ ਨੇ, ਜਿਹੜੀਆਂ ਮਤਲਬ ਹਲੇ ਕਿਤੇ ਵੀ ਨਾ ਸਾਨੂੰ ਕਿਸੇ ਥਾਣੇ ਦੇ ਵਿੱਚੋਂ ਬਰਾਮਦ ਹੋਈਆਂ, ਨਾ ਕਿਸੇ ਪਾਸੋਂ ਹੋਰ ਮਿਲੀਆਂ।
ਹੂੰ ਹੂੰ ਹੂੰ
ਲਗਭਗ ਸਾਨੂੰ ਸ਼ੱਕ ਹੈ ਵੀ ਉਹ ਟਰਾਲੀਆਂ ਸਾਡੀਆਂ ਨਾਭੇ ਦੇ ਵਿੱਚ ਹੀ ਇਹਨਾਂ ਵੱਲੋਂ ਹੀ ਚੋਰੀ ਕਰਕੇ ਖੁਰਦ-ਬੁਰਦ ਕੀਤੀਆਂ ਗਈਆਂ।
ਹੂੰ
ਸਾਡੀ ਉਸ ਤੇ ਵੀ ਇਨਕੁਆਰੀ ਚੱਲ ਰਹੀ ਹੈ। ਅਸੀਂ ਹੌਲੀ ਹੌਲੀ ਚਲੋ ਜਿੰਨਾ ਕਿ ਸਾਨੂੰ ਜਿੱਥੋਂ ਕੁਝ ਪਤਾ ਲੱਗਦਾ ਤੇ ਅਸੀਂ ਮਤਲਬ ਉਹਦੀ ਇਨਕੁਆਰੀ ਦੇ ਵਿੱਚ ਆ, ਸ਼ਾਇਦ ਉਹ ਵੀ ਸਾਨੂੰ ਇੱਥੋਂ ਹੀ ਪ੍ਰਾਪਤ ਹੋ ਸਕਣ।
ਹੂੰ। ਪ੍ਰਧਾਨ ਜੀ, ਕੀ ਲੱਗਦਾ ਆਮ ਘਰਾਂ ਦੇ ਆਪਣੇ ਆਪ ਨੂੰ ਕਹਿਣ ਵਾਲੇ, ਜਿਵੇਂ ਤੁਸੀਂ MLA ਸਾਹਿਬ ਦਾ ਵੀ ਜ਼ਿਕਰ ਕਰ ਰਹੇ ਹੋ ਕਿ MLA ਸਾਹਿਬ ਵੀ ਜਿਹੜੇ ਹੈਗੇ ਨੇ ਵਿੱਚ ਨੇ, ਸਰਕਾਰ ਦੀ ਮਿਲੀ ਭੁਗਤ ਦੀ ਗੱਲ ਵੀ ਕਰ ਰਹੇ ਹੋ, ਸਰਕਾਰੀ ਅਧਿਕਾਰੀਆਂ ਦੀ ਗੱਲ ਵੀ ਕਰ ਰਹੇ ਹੋ, ਕੀ ਲੱਗਦਾ ਕਿ ਇਹ ਇੱਕ ਹੀ ਕੁਛ ਲੱਖਾਂ ਦੀਆਂ ਚਾਹੇ ਟਰਾਲੀਆਂ ਦਾ ਸਮਾਨ ਹੈ, ਕਿ ਕੁਛ ਲੱਖਾਂ ਦੀਆਂ ਟਰਾਲੀਆਂ ਦੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਅਮੀਰ ਹੋ ਜਾਣਾ ਸੀ? ਕਿਉਂਕਿ ਜਿਹਦੇ ਘਰੋਂ ਇੱਕ ਟਰਾਲੀ ਜਾਂਦੀ ਆ, ਉਹ ਕਿਸਾਨ ਦੀ ਤਾਂ ਮਤਲਬ ਬਹੁਤ ਵੱਡਾ ਸਰਮਾਇਆ ਹੁੰਦਾ ਹੈ ਟਰਾਲੀ। ਜਿਸ ਕਿਸਾਨ ਦੇ ਘਰੋਂ ਟਰਾਲੀ ਗਈ ਤਾਂ ਉਹਦੇ ਲਈ ਤਾਂ ਬਹੁਤ ਵੱਡੀ ਆਫਤ ਜਿਹੜੀ ਹੈ ਖੜੀ ਹੋ ਗਈ। ਤਾਂ ਕੀ ਲੱਗਦਾ ਇਹਨਾਂ ਨੂੰ ਫਿਰ ਇਹ ਨਹੀਂ ਸੀਗਾ ਕਿ ਕੋਈ ਨਹੀਂ ਟਰਾਲੀਆਂ ਸਾਡੇ ਕੋਲੇ ਆ ਜਾਣ, ਪੈਸਾ ਇਕੱਠਾ, ਕਿੰਨਾ ਕੁ ਪੈਸਾ ਇਕੱਠਾ ਕਰ ਲੈਣਗੇ ਇਹਨਾਂ ਇਸ ਤਰ੍ਹਾਂ ਦੇ ਨਾਲ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਟਰਾਲੀਆਂ ਸਰਕਾਰੀ ਤੰਤਰ ਦੇ ਦੁਆਰਾ ਐਸਾ ਸਭ ਕੁਝ ਕੀਤਾ ਗਿਆ?
ਦੇਖੋ, ਗੱਲ ਇਹਦੇ ਨਾਲ ਟਰਾਲੀਆਂ ਨਾਲ ਕੋਈ ਅਮੀਰ ਹੋਣ ਵਾਲੀ ਨਹੀਂ ਹੈਗੀ। ਗੱਲ ਤਾਂ ਸਿਰਫ ਇੱਕ ਕਿਸਾਨੀ ਤੇ ਜਿੱਡਾ ਵੱਡਾ ਨਿਸ਼ਾਨਾ ਸਰਕਾਰ ਨੇ ਸਿੱਧਿਆ, ਕਿਉਂਕਿ ਜਿੱਡੀਆਂ ਵੱਡੀਆਂ ਮੰਗਾਂ ਕੇਂਦਰ ਸਰਕਾਰ ਨੇ ਪਹਿਲੇ ਅੰਦੋਲਨ ਵੇਲੇ ਮੰਨੀਆਂ ਸੀਗੀਆਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਜਾ ਰਹੇ ਸੀ।
ਹਾਂ। ਹੂੰ।
ਪੰਜਾਬ ਦੀ ਤੇ ਹਰਿਆਣੇ ਦੀ ਸਰਕਾਰ ਤਾਂ ਉਹਦੇ ਵਿੱਚ ਖਾਮਖਾਹ ਦਾ ਵੱਡਾ ਰੋੜਾ ਬਣ ਕੇ ਖੜੀ ਹੋਈ ਹੈ, ਕਿਉਂਕਿ ਜੇ ਪੰਜਾਬ ਦੀ ਲੜਾਈ, ਲੋਕਾਂ ਦੀ, ਦੇਸ਼ ਦੀ ਲੜਾਈ, ਕਿਸਾਨ ਪੰਜਾਬ ਦੇ ਵਿੱਚੋਂ ਮੂਵਮੈਂਟ ਉੱਠਦੀ ਹੈ ਤਾਂ ਉਹ ਵੱਡੇ ਪੱਧਰ ਤੇ ਮੂਵਮੈਂਟ ਦੇਸ਼ ਪੱਧਰੀ ਬਣਦੀ ਹੈ।
ਹੂੰ।
ਪਹਿਲਾਂ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੱਡਾ ਅੰਦੋਲਨ ਸ਼ੁਰੂ ਹੋਇਆ ਤੇ ਉਹੀ ਇਸ ਤਰ੍ਹਾਂ ਦਾ ਜਾਣੀ ਜਥੇਬੰਦੀਆਂ ਦੇ ਵਿੱਚੋਂ ਮਾਨਸਿਕ ਤੌਰ ਤੇ ਲੋਕਾਂ ਨੂੰ ਕਮਜ਼ੋਰ ਕਰਨਾ, ਲੋਕਾਂ ਦੀ ਮਾਨਸਿਕਤਾ ਕਮਜ਼ੋਰ ਕਰਨੀ ਕਿ ਜਥੇਬੰਦੀਆਂ ਤੋਂ ਦੂਰ ਹੋ ਜਾਣ, ਇਹ ਮੋਰਚਿਆਂ ਦੇ ਵਿੱਚ ਨਾ ਆਉਣ, ਜਾਣੀ ਇਹ ਸਰਕਾਰ ਦੇ ਖਿਲਾਫ ਜਿਹੜੀ ਆਵਾਜ਼ ਉੱਠਦੀ ਹੈ ਹੱਕੀ ਮੰਗਾਂ ਨੂੰ ਲੈ ਕੇ, ਉਹਨੂੰ ਦਬਾਉਣ ਦੀਆਂ ਚੱਲ ਤਾਂ ਇਹਨਾਂ ਦੀਆਂ ਬਣ ਗਈਆਂ, ਕਿਉਂਕਿ ਜਿਹੋ ਜਿਹਾ ਕਿਰਦਾਰ ਇਹਨਾਂ ਦਾ ਹੈਗਾ, ਜਿਹੋ ਜਿਹੇ ਕਿਰਦਾਰ ਦੀ ਇਹਨਾਂ ਦੇ ਉੱਤੇ ਮਤਲਬ ਪਿਛੋਕੜ ਹੀ ਕਹਿ ਲਈਏ ਇਹਨਾਂ ਦਾ, ਜੇ ਪਿਛੋਕੜ ਦੇ ਵਿੱਚੋਂ ਹੀ ਕੁਝ ਚੱਲਦਾ ਹੈ ਤਾਂ ਉਹੀ ਜੀ ਗਿਆਨ ਤਾਂ ਇਹਨਾਂ ਨੂੰ ਮਿਲੀ ਹੋਈ ਹੈ।
ਹੂੰ। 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 ਹੂੰ।
ਇੱਕ ਕਿਰਤ ਕਰਨ ਵਾਲੇ ਲੋਕਾਂ ਦੀਆਂ ਟਰਾਲੀਆਂ ਚੋਰੀ ਕਰ ਲੈਣੀਆਂ, ਜਿਹੜੇ ਇੱਕ ਇੱਕ ਪੈਸਾ ਇਕੱਠਾ ਕਰਕੇ ਕੋਈ ਸਾਲ 2-4 ਸਾਲ ਦੇ ਵਿੱਚ ਇੱਕ ਸਾਧਨ ਖਰੀਦਦੇ ਆ, ਮਤਲਬ ਉਹ ਵੱਡੀ ਸਖਤਾ ਕਿਸਾਨਾਂ ਨੂੰ ਪੈਂਦੀ ਹੈ ਉਸ ਗੱਲ ਦੀ, ਕਿਉਂ ਉਹ ਮਾਨਸਿਕ ਤੌਰ ਤੇ ਹੁੰਦੇ ਵੀ ਆ ਵੀ ਯਾਰ ਸਾਡੀਆਂ ਟਰਾਲੀਆਂ ਚੋਰੀ ਹੋ ਗਈਆਂ।
ਹੂੰ। ਹੂੰ। ਹੂੰ।
ਪਰ ਕਿਸਾਨੀ ਦੇ ਵਿੱਚ ਜਥੇਬੰਦੀਆਂ ਦਾ ਇਹ ਅਸੂਲ ਹੈ ਕਿ ਜੇ ਕਿਸੇ ਕਿਸਾਨ ਦਾ ਨੁਕਸਾਨ ਹੋ ਗਿਆ ਤਾਂ ਉਹ ਭਰਪਾਈ ਜਥੇਬੰਦੀਆਂ ਨਹੀਂ ਕਰਨੀ ਹੈ, ਲੋਕਾਂ ਤੋਂ ਇੱਕ ਇੱਕ ਪੈਸਾ ਇਕੱਠਾ ਕਰਕੇ ਉਹਦੀ ਭਰਪਾਈ ਕਰ ਦੇਣੀ ਹੈ।
ਹੂੰ। ਹੂੰ।
ਇਹ ਨਹੀਂ ਵੀ ਉਹਦੇ ਉੱਤੇ ਗਲ ਪੈ ਜੇ, ਪਰ ਇਹ ਇਹਨਾਂ ਦੀ ਮਾਨਸਿਕਤਾ ਹੀ ਇੱਥੋਂ ਤੱਕ ਹੈ ਕਿ ਕਿਸਾਨੀ ਮੂਵਮੈਂਟ ਨੂੰ ਕਿਵੇਂ ਦਬਾਇਆ ਜਾਵੇ, ਆਪਣੀ ਔਕਾਤ ਦਿਖਾਉਂਦੇ ਆ। ਮੌਜੂਦਾ ਸਰਕਾਰ ਲੋਕਾਂ ਨੇ ਇੱਕ ਵੱਡੇ ਪੱਧਰ ਤੇ ਆਪਦੇ ਮਤਲਬ ਸੋਚ ਕੇ ਕਿ ਸਾਨੂੰ ਵੱਡਾ ਸਰਕਾਰ ਸਾਡੀਆਂ ਮੰਗਾਂ ਨੂੰ ਮੰਨੂਗੀ, ਵੱਡਾ ਫਾਇਦਾ ਕਰੂਗੀ, ਤੇ ਉਸ ਗੱਲ ਨੂੰ ਲੈ ਕੇ ਤਾਂ ਸਰਕਾਰ ਸਾਰੀ ਕਿਸਾਨੀ ਦੇ ਖਿਲਾਫ ਹੀ ਉਤਰੀ ਹੈ, ਜਾਣੀ ਕਿਸਾਨਾਂ ਤੇ ਵੱਡਾ ਤਸ਼ੱਦਦ ਵੀ ਢਾਇਆ।
ਹੂੰ। ਹੂੰ। ਤਾਂ ਪ੍ਰਧਾਨ ਜੀ, ਲੱਗਦਾ ਕਿ ਹੁਣ ਤੱਕ ਤੇ ਇਤਿਹਾਸ 'ਚ ਇਹ ਚੀਜ਼ ਪਹਿਲੀ ਵਾਰੀ ਹੋਈ ਹੋਣੀ ਹੈ ਕਿ ਸੱਤਾਧਿਰ ਪਾਰਟੀ ਦੇ ਵਿਧਾਇਕਾਂ ਦੇ ਉੱਪਰ, ਸੱਤਾਧਿਰ ਪਾਰਟੀ ਦੇ ਨੁਮਾਇੰਦਿਆਂ ਦੇ ਉੱਪਰ ਇਲਜ਼ਾਮ ਲੱਗਣ ਕਿ ਭਾਈ ਟਰਾਲੀਆਂ ਤੱਕ ਨਹੀਂ ਛੱਡੀਆਂ ਉਹਨੇ, ਟਰਾਲੀਆਂ ਤੱਕ ਚੋਰੀ ਕਰ ਲਈਆਂ।
ਤੁਸੀਂ ਆਪ ਦੇਖੋ, ਜਿੰਨੀ ਉਮਰ ਸਾਡੀ ਹੋ ਗਈ, ਜਿੰਨੇ ਇੱਕ ਕਿਸਾਨੀ ਮੂਵਮੈਂਟਾਂ ਦੇ ਵਿੱਚ ਅਸੀਂ ਗਏ, ਇਹ ਸਭ ਤੋਂ ਪਹਿਲੀ ਸਰਕਾਰ ਹੈ ਜਿਹੜੀ ਟਰਾਲੀ ਚੋਰਾਂ ਦੀ ਬਣ ਗਈ।
ਹੂੰ।
ਕਿਉਂਕਿ ਜਦੋਂ ਮੋਰਚਾ ਉੱਥੋਂ ਸ਼ੰਭੂ ਤੋਂ ਖਦੇੜਿਆ ਗਿਆ, ਪਹਿਲਾਂ ਗਰਲਾਲ ਘਨੌਰ ਨੇ ਟਰਾਲੀਆਂ ਚੋਰੀ ਕਰਾ ਕੇ ਆਪਦੇ ਬੰਦਿਆਂ ਨੂੰ ਸੌਂਪਿਆ, ਉਹ ਅਸੀਂ ਬਰਾਮਦ ਕਰਾਈਆਂ ਉੱਥੋਂ।
ਹੂੰ।
ਬਹੁਤ ਜਦੋਜਹਿਦ, ਉੱਥੇ ਫਾਇਰਿੰਗ ਵੀ ਕੀਤੀ ਜਾਣੀ ਉਹਨਾਂ ਨੇ, ਸਾਡੇ ਆਗੂਆਂ ਤੇ ਹਮਲੇ ਵੀ ਕੀਤੇ, ਮਤਲਬ ਉਹਨਾਂ ਦੇ ਰਿਸ਼ਤੇਦਾਰਾਂ ਦੇ, ਉਹਨਾਂ ਦੇ ਚਹੇਤਿਆਂ ਦੇ ਘਰੋਂ ਕੱਢੀਆਂ।
ਹੂੰ। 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 ਹੂੰ।
ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਨਹੀਂ, ਚੋਰਾਂ ਦੀ ਸਰਕਾਰ ਬਣੀ ਹੈ, ਟਰਾਲੀ ਚੋਰਾਂ ਦੀ।
ਹੂੰ।
ਜਾਣੀ ਲੋਕਾਂ ਨੇ ਜਿੱਡੀ ਵੱਡੀ ਉਮੀਦ ਲਾਈ ਸੀ, ਉਹਦੇ ਬਿਲਕੁਲ 110% ਖਿਲਾਫ ਹੀ ਗਈ ਹੈ।
ਮਤਲਬ ਇਹਨੇ ਇਹੋ ਜਿਹੀਆਂ ਸਰਕਾਰਾਂ ਤੋਂ, ਇਹੋ ਜਿਹੇ ਬਦਲਾਅ ਨਾਲੋਂ ਤਾਂ ਲੋਕ ਚੰਗੇ ਨੇ, ਇਦੋਂ ਤਾਂ ਪਹਿਲਾਂ ਹੀ ਚੰਗੇ ਹੋਣੇ ਸੀਗੇ ਜਿਹੜਾ ਨੇ ਅੱਜ ਤੱਕ ਕੋਈ ਸਮਾਨ ਤਾਂ ਨਹੀਂ ਚੋਰੀ ਕੀਤੇ।
ਜੀ ਪ੍ਰਧਾਨ ਜੀ, ਆਖਰੀ ਸਵਾਲ ਹੈ, ਤੁਹਾਨੂੰ ਲੱਗਦਾ ਕਿ ਜਿੰਨਾ ਵੀ ਹੋਰ ਸਮਾਨ ਚੋਰੀ ਹੋਇਆ ਇਹਨਾਂ ਦੇ, ਚਾਹੇ ਸਰਕਾਰੀ ਅਧਿਕਾਰੀਆਂ ਦੇ ਕੋਲੋਂ ਮਿਲੇ, ਚਾਹੇ ਇਹਨਾਂ ਦੇ ਵਿਧਾਇਕਾਂ ਦੇ ਨੇੜਲਿਆਂ ਦੇ ਕੋਲੋਂ ਮਿਲੇ, ਪਰ ਮਿਲੂਗਾ ਇਹਨਾਂ ਕੋਲੋਂ ਹੀ?
ਬਿਲਕੁਲ ਬਿਲਕੁਲ ਜੀ, ਦੇਖੋ ਜਿੰਨਾ ਸਮਾਨ ਚੋਰੀ ਹੋਇਆ ਉਹ ਸਾਰਾ ਇਹਨਾਂ ਦੇ ਚੇਤਿਆਂ ਕੋਲੋਂ, ਚਾਹੇ ਨਗਰ ਕੌਂਸਲ ਦੇ ਪ੍ਰਧਾਨ ਹੈ, ਚਾਹੇ ਮਾਰਕੀਟ ਕਮੇਟੀਆਂ ਦੇ ਹੈ, ਚਾਹੇ ਪ੍ਰਸ਼ਾਸਨ ਨੇ ਮਿਲੀ ਭੁਗਤ ਨਾਲ ਕਰਾਤਾ, ਚਾਹੇ ਇਹਨਾਂ ਦੇ ਐਮਐਲਏ, ਚਾਹੇ ਚੇਅਰਮੈਨ, ਜੋ ਵੀ, ਮਿਲਣਾ ਸਾਰਾ ਆਮ ਆਦਮੀ ਦੇ ਵਰਕਰਾਂ ਕੋਲੋਂ ਹੀ ਆ। ਇਹਨਾਂ ਕੋਲੋਂ ਹੀ ਸਾਰਾ ਸਮਾਨ ਉਹ ਬਰਾਮਦ ਹੋਣਾ। ਹੌਲੀ ਹੌਲੀ ਇਹ ਗੱਲਾਂ ਬਾਤਾਂ ਜੱਗ ਜ਼ਾਹਰ ਹੋ ਹੀ ਜਾਣੀਆਂ ਨੇ ਆਉਣ ਵਾਲੇ ਸਮੇਂ 'ਚ। ਘੱਟੋ ਘੱਟ ਇਹ 50% ਸਮਾਨ ਬਰਾਮਦ ਇਹਨਾਂ ਦੇ ਬੰਦਿਆਂ ਕੋਲੋਂ ਹੀ ਹੋਇਆ।
ਜੀ ਜੀ।
ਤੇ ਟਰਾਲੀਆਂ ਤੇ ਰੰਗ ਕਰਦੇ ਫੜੇ ਗਏ, ਜਿਹੜੀਆਂ ਟਰਾਲੀਆਂ ਨੂੰ ਮਤਲਬ ਰਾਤੋਂ ਰਾਤ ਪੇਂਟ ਕਰਤੇ, ਉਹ ਕਿਤੇ ਦੀ ਕਿਤੇ ਉਧਰ ਮੰਨ ਲਓ ਅੰਬਾਲਾ ਸਾਈਡ ਕਣੀ ਨੂੰ ਕੱਢ ਕੇ ਕਿਤੇ ਛੱਡਿਆ, ਇਹ ਨਦੀਆਂ ਦੇ ਵਿੱਚ ਖੜਾਤੀਆਂ, ਉੱਥੋਂ ਲਿਆਂਦੀਆਂ, ਬਰਾਮਦ ਕੀਤੀਆਂ ਇਹ ਟਰਾਲੀਆਂ। ਮਤਲਬ ਨਿਸ਼ਾਨੇ ਤੇ ਆਮ ਆਦਮੀ ਪਾਰਟੀ ਦੇ ਵਰਕਰ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਐਮਐਲਏ ਆ, ਜਿਹੜੇ ਹਲਕਿਆਂ ਦੇ ਜਿੱਥੋਂ ਸਮਾਨ ਬਰਾਮਦ ਹੋ ਰਿਹਾ, ਉਹ ਜ਼ਿੰਮੇਵਾਰ।
ਜੀ।